ਤੇ ਜਨਾਨੀ ਮਰ ਕੇ ਵੀ ਚੜੇਲ ਦੀ ਚੜੇਲ ਹੀ ਰਹਿੰਦੀ ਆ।
ਬਾਰ-ਬਾਰ ਸਾਰਿਆਂ ਨੂੰ ਕਹਿੰਦੀ ਹਾਂ ਕਿ ਮੇਰੇ ਤੋਂ ਕੋਈ ਡਰਦਾ ਨਹੀਂ ਆ, ਤਾਂ ਉਸ ਕਰਕੇ ਮੈਂ ਕਿਹਾ ਮੈਂ ਫਿਲਮ ਇਹੋ ਜਿਹੀ ਕਰਦੀ ਹਾਂ ਕਿ ਚੁੜੈਲ ਚੁੜੈਲ ਲੋਕੀ ਮੇਰੇ ਤੋਂ ਡਰਨਗੇ।
ਅੱਛਾ, ਉਹ ਨਹੀਂ ਡਰਦਾ।
ਇੰਨੀ ਨਲਾਇਕ ਚੁੜੈਲ।
ਮੈਂ ਮੈਨੂੰ ਜੱਟ ਚਾਹੀਦਾ ਹੈ। ਮੈਂ ਕਿਹਾ ਜੀ ਆਓ ਜੀ, we are in your service, ਦੱਸੋ ਮੈਮ ਕੀ ਹੈ।
ਚੁੜੈਲਾਂ ਕੀ ਹੁੰਦੀ ਹੈ ਨਾ, ਪਿੱਛੇ ਗਾਣਾ ਵੱਜਦਾ ਆ, ਮੈਂ ਕਿਹਾ ਦੂਜੇ ਟਾਈਪ ਦੇ ਹੁੰਦੇ ਆ ਮੀ ਜੇ ਤੁਮਾਰ ਹੈ ਨਾ, ਮੈਂ ਕਿਹਾ ਇਹ ਕਾ ਚੁੜੈਲ ਆ, ਹਾਏ ਬੂ ਹਾਏ ਬੂ ਹਾਏ ਬੂ ਹਾਏ ਬੂ।
ਹਾਂ, ਇਹ ਤਾਂ ਉਹ ਜਮੇ
ਮੈਂ ਕਿਹਾ
ਕਹਤੇ ਹੂੰ ਕਰਕੇ ਇਹ ਇੰਟਰਵਿਊ ਹੀ ਅਸੀਂ ਐਂ ਰੱਖਿਆ ਸੀ ਕਿ ਵੀ ਆ ਕੇ ਸਾਨੂੰ ਪੁੱਠੇ ਸਿੱਧੇ ਸਵਾਲ ਪੁੱਛਦੇ ਨੇ, ਅੱਜ ਇਹਨਾਂ ਨੂੰ ਭੂਤਾਂ ਵਾਲੇ ਪਾਸੇ ਘੇਰੀਏ ਅਸੀਂ। ਸੋ ਇੱਥੇ ਹੀ ਇੱਦਾਂ ਵਾ। ਉੱਦਾਂ ਫਿਲਮ ਤਾਂ ਬਹੁਤ ਲਾਈਟ ਹਾਰਟਡ ਫਿਲਮ ਹੈ। ਹਾਂ, ਬਹੁਤ ਜਿਹੜਾ ਡਾਇਲੋਗ ਤੁਸੀਂ ਦੇਖਿਆ ਹੀ ਆ, ਉਹ ਕਹਿੰਦੇ ਬੰਦਾ ਮਰ ਕੇ ਭੂਤ ਬਣ ਜਾਂਦਾ ਹੈ ਤੇ ਜਨਾਨੀ ਮਰ ਕੇ ਵੀ ਚੜੇਲ ਦੀ ਚੜੇਲ ਹੀ ਰਹਿੰਦੀ ਆ। ਚੁਗਲੀਆਂ ਕਰਦੀ ਆ ਚੜੇਲ, ਗਿੱਧੇ ਪਾਉਂਦੀ ਆ, ਮਤਲਬ ਤਾਨੇ ਮਿਹਣੇ ਹਰ ਉਹੋ ਜਿਹਾ ਕੰਮ ਕਰਦੀ ਆ ਚੜੇਲ।
ਜਿਵੇਂ ਤੁਸੀਂ ਭਾਈ ਪਿੰਡਾਂ ਦੇ ਵਿੱਚ ਪਹਿਲਾਂ ਕਹਿੰਦੇ ਸੀ ਇਹ ਨਿਰੀ ਚੜੇਲ ਹੈਗੀਆਂ ਨੇ, ਉਹ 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 ਉਹ
ਹਾਂ, ਉਹੀ ਫਾਰਮੈਟ ਆ ਉਹਦਾ। ਦੇਖੋ ਅੰਦਰ ਤਾਂ ਔਰਤ ਹੈ ਨਾ। ਨਾਰਮਲੀ ਆਪਾਂ ਹਾਸੇ ਮਜ਼ਾਕ ਦੀ ਗੱਲ ਹੈ, don't take it seriously, ਹਾਸੇ ਮਜ਼ਾਕ ਦੀ ਗੱਲ ਆ। ਲੋਕੀ ਅੱਜ ਕੱਲ੍ਹ ਜਿਹੜੇ ਰੀਲਾਂ ਬਣਾਉਂਦੇ ਨੇ ਉਹ ਕਹਿੰਦੇ ਹੁੰਦੇ ਆ ਇਹ ਸਾਡੀ ਔਰਤ ਹੈ, ਇਹਦੇ ਅੰਦਰ ਚੜੇਲ ਹੈ, ਪਰ ਇਹ ਉਲਟਾ ਹੈ, ਇਹ ਚੁੜੇਲ ਹੈ, ਇਹਦੇ ਅੰਦਰ ਔਰਤ ਹੈ।
ਸਾਡੀ ਫਿਲਮ 'ਚ ਵੀ ਇੱਕ ਡਾਇਲੋਗ ਆ, ਉਹ ਕਹਿੰਦੀ ਭੈਣੇ ਤੂੰ ਉਹਨੂੰ ਕੁਛ ਕੀਤਾ ਕਿਉਂ ਨਹੀਂ?
ਬਸ
ਕਹਿੰਦੀ ਤੁਸੀਂ ਸਮਝ ਨਹੀਂ ਰਹੇ, ਮੈਂ ਹੈਗੀ ਤਾਂ ਚੁੜੈਲ ਆ, ਪਰ ਅੰਦਰ ਤੋਂ ਅੰਦਰੋਂ ਤਾਂ ਔਰਤ ਆ ਨਾ। ਕਹਿੰਦੀ ਮੇਰੇ ਤੋਂ ਨਹੀਂ ਸਹਿ ਹੋਣਾ ਕਿ ਉਹ ਮੇਰੇ ਬਾਰੇ ਕੁਛ ਕਹੂਗੀ, ਮੇਰੇ ਅੰਦਰ ਦੀ ਔਰਤ ਨੂੰ ਬੁਰਾ ਲੱਗੂਗਾ।
ਉਹ ਸਬਜੈਕਟ ਤਾਂ ਬਿਲਕੁਲ ਨਵਾਂ ਹੈ ਤੇ ਫਿਲਮ ਕੱਲੀ ਚੁੜੇਲ ਨਹੀਂ ਹੈ, ਜੱਟ ਨੂੰ ਚੁੜੇਲ ਟੱਕਰੀ ਹੈ।
ਜੱਟ
ਸੋ ਜੱਟ ਨੂੰ ਚੁੜੇਲ ਟੱਕਰੀ।
ਭਾਈ ਚੜੇਲਾਂ ਜ਼ਿਆਦਾ ਸੋਹਣੀ ਨਹੀਂ ਲੈ ਲਈ ਜਿਵੇਂ ਕਹਿੰਦੇ ਨੇ।
ਇਹ ਤਾਂ ਦੇਖੋ ਜੀ, ਐਕ ਨਹੀਂ ਨਹੀਂ ਐਕਚੁਅਲੀ ਕੀ ਹੈ, ਚੁੜੇਲਾਂ ਨੇ ਇਹਨਾਂ ਨੇ ਜੱਟ ਨੂੰ ਲਿਆ ਵਾ, ਕਿਉਂਕਿ ਇਹ ਖੁਦ ਪ੍ਰੋਡਿਊਸਰ ਨੇ। ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦੇ ਮੈਂ ਇੱਕ ਫਿਲਮ ਬਣਾ ਰਹੀ ਹਾਂ ਜੱਟ ਨੂੰ ਚੁੜੇਲ ਟੱਕਰੀ। ਮੈਂ ਕਿਹਾ ਜੀ ਓਕੇ। ਕਹਿੰਦੇ ਤੇ ਚੁੜੇਲ ਮੈਂ ਹੈ, ਮੈਨੂੰ ਜੱਟ ਚਾਹੀਦਾ ਹੈ। ਮੈਂ ਕਿਹਾ ਜੀ ਆਓ ਜੀ, we are in your service, ਦੱਸੋ ਮੈਮ ਕੀ ਹੈ। ਇਹਨਾਂ ਨੇ ਦੱਸਿਆ, ਪਲੋਟ ਦੱਸਿਆ, ਔਰ ਮੈਨੂੰ ਐਂ ਲੱਗਦਾ ਕਿ ਇੱਕ ਵਧੀਆ ਸਬਜੈਕਟ ਆ, ਕਿਉਂਕਿ ਦੇਖੋ ਅਕਸਰ ਤੌਰ 'ਤੇ ਜਦੋਂ ਪੰਜਾਬ 'ਚ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਹਿਊਮਰ ਵਾਲੀਆਂ ਫਿਲਮਾਂ, ਹਾਸੇ ਵਾਲੀਆਂ ਫਿਲਮਾਂ ਜ਼ਿਆਦਾ ਭਾਰੂ ਨੇ। ਬਟ ਜਦੋਂ ਅਸੀਂ ਇੱਕ ਤਰ੍ਹਾਂ ਦੀਆਂ ਫਿਲਮਾਂ ਬਣਾਉਂਦੇ ਹਾਂ, ਫਿਰ ਸਾਨੂੰ ਲੋਕੀ ਕਹਿੰਦੇ ਆ ਕਿ ਕੁਛ ਨਵਾਂ ਕਿਉਂ ਨਹੀਂ ਲੈ ਕੇ ਆਉਂਦੇ। ਫਿਰ ਕਾਮੇਡੀ ਦੇ ਵਿੱਚ ਕੀ ਨਵਾਂ ਕੀਤਾ ਜਾਵੇ, ਉਹ ਉਹ ਸਬਜੈਕਟ ਹੀ ਨਵਾਂ ਹੋ ਸਕਦਾ ਹੈ। ਕੋਈ ਰਾਈਟਰ ਇੱਦਾਂ ਦੀ ਚੀਜ਼ ਲਿਖਦੇ, ਕੋਈ ਆਊਟ ਆਫ the box ਕਿ ਯਾਰ ਆਹ ਹਾਲੇ ਤੱਕ ਆਪਾਂ ਬਣਾਇਆ ਨਹੀਂ। ਸੋ ਇਸ ਤਰ੍ਹਾਂ ਦੀ ਫਿਲਮ ਅੱਜ ਤੱਕ ਕਦੇ ਬਣਾਈ ਨਹੀਂ ਸੀ। ਇੱਕ ਘਰੇਲੂ ਜਿਹੀ ਚੁੜੇਲ ਕਦੇ ਤੁਸੀਂ, ਮਤਲਬ ਤੁਸੀਂ ਚੁੜੇਲਾਂ ਵਾਲੀਆਂ ਫਿਲਮਾਂ ਦੇਖੀਆਂ ਹੋਣਗੀਆਂ, ਪਰ ਐਂ ਘਰੇਲੂ ਜਿਹੀ ਚੁੜੇਲ ਕਦੇ ਉੱਧਰ ਵੀ ਨਹੀਂ ਦੇਖੀ ਹੋਣੀ ਹੈ ਨਾ, ਕਦੇ Bollywood ਦੀਆਂ ਫਿਲਮਾਂ 'ਚ ਜਾਂ ਹਾਲੀਵੁੱਡ ਦੀਆਂ ਫਿਲਮਾਂ 'ਚ। ਸੋ ਫਸਟ ਟਾਈਮ ਇਹ ਸਬਜੈਕਟ ਨੂੰ ਪ੍ਰੋਪਰ ਤਰੀਕੇ ਨਾਲ ਅਟੈਂਪਟ ਕੀਤਾ, ਪਰ ਆਪਾਂ ਕੀਤਾ ਫੋਕ ਤਰੀਕੇ ਨਾਲ, ਦੇਸੀ ਰॉ ਤਰੀਕਾ, ਜੋ ਪੰਜਾਬ ਦਾ ਕਲਚਰ ਆ ਉਹਦੇ 'ਚ ਕੀ ਕੀ ਚੀਜ਼ਾਂ ਨੇ। ਚੁੜੇਲ ਦਾ ਥਾਟ ਪ੍ਰੋਸੈਸ ਉਹੀ ਆ, ਹਨਾ, ਜਿਵੇਂ ਅਸੀਂ ਬਿਲਕੁਲ ਪੇਂਡੂ ਫੈਮਿਲੀ ਆ ਤੇ ਉਹ ਪੇਂਡੂ ਮਾਹੌਲ ਦੀ ਉਹ ਚੜੇਲ ਆ, ਉੱਥੋਂ ਹੀ ਗਈ ਆ, ਸੋ ਉੱਥੇ ਹੀ ਖੇਡਦੀ ਆ ਹੁਣ।
ਅਸੀਂ ਕੱਲ ਕਿਸੇ ਇੰਟਰਵਿਊ 'ਚ ਵੀ ਕਿਹਾ ਸੀ ਕਿ ਹਿੰਦੀ ਚੁੜੈਲਾ ਕੀ ਹੁੰਦੀ ਹੈ ਨਾ, ਪਿੱਛੇ ਗਾਣਾ ਵੱਜਦਾ ਆ, ਮੈਂ ਕਿਹਾ ਦੂਜੇ ਟਾਈਪ ਦੇ ਹੁੰਦੇ ਆ ਮੀ ਜੇ ਤੁਮਾਰ ਹੈ ਨਾ, ਮੈਂ ਕਿਹਾ ਇਹ ਕਾ ਚੁੜੈਲ ਆ, ਹਾਏ ਬੂ ਹਾਏ ਬੂ ਹਾਏ ਬੂ ਹਾਏ ਬੂ।
ਹਾਂ, ਇਹ ਤਾਂ ਉਹ ਜਮਾਂ ਹੀ ਨਹੀਂ।
ਮੈਂ ਕਿਹਾ
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਚੜੇਲੇ ਲੰਮੀ ਬਾਂਹ ਕਰਕੇ, ਉਹ ਗੇੜਾ ਦੇ ਦੇ ਨੀ ਚੜੇਲੇ।
ਆਹ ਵਾਲੀ ਚੁੜੈਲ ਹੈ, ਮੈਂ ਤਾਂ ਕਹਿੰਦੀ ਬਾ ਕਰਕੇ।
ਬਾਈ ਜੱਟ ਦਾ ਨਾਂ ਲਿਆ, ਜੱਟ ਜ਼ਿਮੀਂਦਾਰਾਂ ਨਾਲ ਹੈ, ਜੱਟਾਂ ਨੇ ਕਹਿਣਾ ਇਹ ਜਿਹੀਆਂ ਚੜੇਲਾਂ ਤਾਂ ਸਾਨੂੰ ਖੇਤਾਂ 'ਚ ਕਈ ਇਹ ਤਰੱਕੀ ਤੇ ਚੜੇਲਾਂ ਰੋਜ਼ ਟੱਕਰਨ ਸਾਨੂੰ।
ਬਿਲਕੁਲ ਜੀ, ਤਾਂ ਹੀ ਤਾਂ ਟਾਈਟਲ ਰੱਖਿਆ ਵੀ ਜੱਟ ਨੂੰ ਚੜੇਲ ਟੱਕਰੀ, ਔਰ ਟਾਈਟਲ ਟਰੈਕ ਵੀ ਇਹ ਆ ਵੀ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਸੋ ਚੜੇਲ, ਸਾਨੂੰ ਕਮੈਂਟ ਬਹੁਤ ਆਉਂਦੇ ਨੇ, ਕਹਿੰਦੇ ਯਾਰ ਇੰਨੀ ਸੋਹਣੀ ਚੜੇਲ ਤੁਸੀਂ ਰੱਖ ਲਈ। ਮੈਂ ਕਿਹਾ ਜੀ, ਫੇਰ ਮੈਂ ਉਹੀ ਗੱਲ ਦੱਸਦਾ ਰਹਿਣਾ ਉਹ, ਮੈਂ ਕਿਹਾ ਪਤੰਦਰੋਂ ਅਸੀਂ ਨਹੀਂ ਰੱਖੀ, ਚੜੇਲ ਨੇ ਅੱਗੇ ਜੱਟ ਰੱਖਿਆ ਯਾਰ, ਸਮਝੋ।